ਉਘੇ ਮਜ਼ਦੂਰ ਆਗੂ ਜਰਨੈਲ ਸਿੰਘ ਜੀ ਦੀ ਅੱਜ 19ਵੀਂ ਬਰਸੀ ਉਹਨਾਂ ਦੇ ਪਿੰਡ ਬਕਾਪੁਰ ਵਿਖੇ ਮਨਾਈ ਗਈ। ਸ਼੍ਰੀ ਅਖੰਡ ਪਾਠ ਦੇ ਭੋਗ ਉਪਰੰਤ ਵੱਖ-ਵੱਖ ਆਗੂਆਂ ਨੇ ਉਹਨਾਂ ਨੂੰ ਸ਼ਰਧਾਂਜਲੀਆਂ ਭੇਟ ਕੀਤੀਆਂ। Nav News ਚੈਨਲ ਵੱਲੋਂ ਪੇਸ਼ ਹੈ ਉਹਨਾਂ ਦੀਆਂ ਮੁੱਖ ਝਲਕੀਆਂ।
ਗੁਣ ਅਵਗੁਣ ਨਾ ਵਿਚਾਰੋ ਕੋਈ, ਕਿਰਪਾ ਕਰੋ ਦੀਨ ਕੇ ਦਾਤੇ, ਕਿਰਪਾ ਕਰੋ ਦੀਨ ਕੇ ਦਾਤੇ। ਮਾਟੀ ਕਾ ਕਿਆ ਥੋਕ ਸੁਆਮੀ, ਮਾਨਸ ਕੀ ਗਤ ਏਹੀ।
ਅੱਜ ਸਰਦਾਰ ਜੀ ਦੀ 19ਵੀਂ ਬਰਸੀ ਤੇ, ਸਰਦਾਰ ਜਰਨੈਲ ਸਿੰਘ ਜੀ ਦੀ 19ਵੀਂ ਬਰਸੀ ਤੇ ਅੱਜ ਜੋ ਇਕੱਤਰ ਹੋਏ ਆ, ਉਹਨਾਂ ਨੇ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਭੋਗ ਪਾਇਆ ਗਿਆ। ਉਹਨਾਂ ਨੇ ਜ਼ਿੰਦਗੀ ਦੇ ਵਿੱਚ ਸਾਰਾ ਲੇਬਰ ਵਰਗ ਲਈ ਬਹੁਤ ਵੱਡਾ ਸੰਘਰਸ਼ ਕੀਤਾ ਔਰ ਇਹਨਾਂ ਨੂੰ ਉਹਨਾਂ ਨੇ ਘਰ ਘਰ ਦੇ ਵਿੱਚ ਦੀਵੇ ਜਗਾਏ ਆ ਵੀ ਜਿੰਨੇ ਵੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਆ, ਉਹ ਸਾਰੇ, ਕੋਈ ਡਿਪਾਰਟਮੈਂਟ, ਕੋਈ ਡੀਪੀਐਸ, ਕੋਈ ਨੋ ਵਰਕ ਨੋ ਪੇ, ਪਰ ਅੱਜ ਵੀ ਉਹਨਾਂ ਨੂੰ 20 ਸਾਲ ਇੱਥੋਂ ਗਿਆਂ ਨੂੰ ਹੋ ਗਏ, ਪਰ ਅੱਜ ਵੀ ਉਹਨਾਂ ਦੀ ਜਿਹੜੀ ਆ ਸੰਸਥਾ ਔਰ ਉਹਨਾਂ ਦਾ ਆਸ਼ੀਰਵਾਦ ਲੋਕਾਂ ਦੇ ਨਾਲ ਨਾਲ ਚੱਲਦਾ ਆ। ਤੇ ਉਹਨਾਂ ਨੇ ਆਪਣੀ ਬਹੁਤ ਜ਼ਿੰਦਗੀ ਦੀ ਘਾਲਣਾ ਜਿਹੜੀ ਆ, ਉਹ ਗਰੀਬਾਂ ਦੇ ਲਈ ਆਪਣੀ ਜ਼ਿੰਦਗੀ ਲਾਈ ਆ। ਉਹਨਾਂ ਨੇ ਠੇਕੇਦਾਰਾਂ ਨਾਲ ਲੜਾਈਆਂ ਲੜੀਆਂ ਔਰ ਸਰਕਾਰ ਨਾਲ ਵੀ ਲੜਾਈਆਂ ਲੜ ਕੇ ਅੱਜ ਇਸ ਵਰਕਰ ਨੂੰ ਨੌਕਰੀ ਵੀ ਦਵਾਈ ਆ ਉਹਨੇ, ਉਹ ਠੇਕੇਦਾਰ ਤੋਂ ਨਿਜਾਤ ਪਾਈ ਆ। ਜਿਹੜੇ ਬੋਰਡਨ ਲਾਈਟ ਵਾਲੇ ਆ, ਉਹ ਵੀ ਪੰਜਾਬ ਦੇ, ਪੂਰੇ ਹਿੰਦੁਸਤਾਨ ਦੇ ਵਿੱਚ ਉਹਨਾਂ ਨੇ ਆਪਣਾ ਜਿਹੜਾ ਉਹਨਾਂ ਦੀ ਬੋਲਬਾਲਾ ਉਹ ਚੱਲਦਾ ਹੈ ਹਿੰਦੁਸਤਾਨ ਦੇ ਵਿੱਚ। ਜਦੋਂ ਜੀਂਦੇ ਸੀਗੇ ਉਹ ਤਾਂ ਉਹਨਾਂ ਦਾ ਸਾਰਾ ਚੱਲਦਾ ਸੀ ਬੋਲਬਾਲਾ। ਅੱਜ ਉਹਨਾਂ ਦੇ ਜਾਣੇ ਤੋਂ ਬਾਅਦ ਵੀ ਲੋਕ ਉਹਨਾਂ ਦਾ ਨਾਮ ਲੈਂਦੇ ਆ, ਪਰ ਉਹਨਾਂ ਨੇ ਆਪਣੀ ਜਿਹੜੀ ਜ਼ਿੰਦਗੀ ਦੀ ਉਹਨਾਂ ਦੀ ਘਾਲਣਾ ਸੀ, ਉਹ ਅੱਜ ਇੱਥੇ ਉਹ ਛੱਡ ਕੇ ਗਏ।
ਅਸੀਂ ਸਰਦਾਰ ਜਰਨੈਲ ਸਿੰਘ ਜੀ ਦੀ ਬਰਸੀ, ਜਿਹੜੀ ਕਿ ਆਪਾਂ ਹਰ ਸਾਲ ਸਾਲ ਉਹਨਾਂ ਦੇ ਜੱਦੀ ਪਿੰਡ ਬਕਾਪੁਰ ਧਮਾਈ ਦੇ ਵਿੱਚ ਬੜੇ ਪਿਆਰ ਸਤਿਕਾਰ ਦੇ ਨਾਲ ਮਨਾਈ ਦੀ ਹੈ। ਸਾਰੇ ਪਰਿਵਾਰ ਰਲ ਮਿਲ ਕੇ ਔਰ ਸਾਰੇ ਹੀ ਐਫਸੀਆਈ ਦੀਆਂ ਜਥੇਬੰਦੀਆਂ ਅਤੇ ਉਹਨਾਂ ਦੇ ਸਾਰੇ ਵਰਕਰ ਜਿੰਨੇ ਵੀ ਸਾਰੇ ਸਹਿਯੋਗ ਦੇ ਕੇ ਸਾਰੇ ਹਰ ਉਹ ਸਾਰਾ ਪਰਿਵਾਰ ਆਪਣੇ ਮੈਂਬਰ ਸਮਝਦੇ ਆ ਕਿ ਸਰਦਾਰ ਜੀ ਦੇ ਅਸੀਂ ਸਾਰਾ ਪਰਿਵਾਰ ਹੈ ਔਰ ਉਹਨਾਂ ਦੇ ਮੁਤਾਬਕ ਇੱਥੇ ਪਿੰਡ ਬਕਾਪੁਰ ਧਮਾਈ ਦੇ ਵਿੱਚ ਬੜੇ ਧੂਮਧਾਮ ਦੇ ਨਾਲ ਉਹਨਾਂ ਦੀ ਬਰਸੀ ਜਿਹੜੀ ਆ ਮਨਾਈ ਦੀ ਹੈ। ਉਹਨਾਂ ਨੂੰ ਅੱਜ ਸਾਰਿਆਂ ਨੂੰ, ਜਿੰਨੇ ਵੀ ਆਏ ਹੋਏ ਆ, ਉਹਨਾਂ ਸਾਰਿਆਂ ਦਾ ਅਸੀਂ ਸਤਿਕਾਰ ਕਰਦੇ ਹਾਂ ਅਤੇ ਉਹਨਾਂ ਦਾ ਸਵਾਗਤ ਕਰਦੇ ਹਾਂ ਅਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਹੁਤ ਹੀ ਬਹੁਤ ਹੀ ਬਹੁਤ ਸਤਿਕਾਰ ਸਾਰਿਆਂ ਦਾ ਕਰਦੇ ਹਾਂ।
ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। आज सरदार जरनैल सिंह जी के 19वें वार्षिक श्राद्ध दिवस है। 19 साल से एफसीआई में काम करने वाले श्रमिक भाई हर साल इनके श्राद्ध दिवस में यहाँ पर पहुंचते हैं। यह जताता है कि सरदार जरनैल सिंह जी मजदूर के वास्ते क्या क्या नहीं किया है। आज उनके कर्म की ये परिणाम है कि 19 साल के बाद भी सिर्फ पंजाब से नहीं, मेरे को भी दिल्ली वासियों ने, दिल्ली के मजदूर भाइयों ने हर साल इनके श्राद्ध दिवस में भेजते हैं। पूरी हिंदुस्तान उनको आज की तारीख में याद करता है। ये उनके की गई कर्म की फल है।
ਸਿਆਣਿਆਂ ਨੇ ਕਿਹਾ, "शहीदों की चिताओं पे लगेंगे हर बरस मेले, वतन पे मिटने वालों का यही बाकी निशान होगा।" ਮਜ਼ਦੂਰਾਂ ਲਈ ਆਪਣੇ ਆਪ ਨੂੰ ਸਾਰੀ ਜ਼ਿੰਦਗੀ ਲਾ ਦੇਣ ਵਾਲੇ ਉਸ ਮਹਾਨ ਸਰਦਾਰ ਜਰਨੈਲ ਸਿੰਘ ਜੀ ਦੀ ਅੱਜ ਯਾਦ ਵਿੱਚ ਅਸੀਂ ਸਾਰੇ ਇਕੱਤਰ ਹੋਏ ਹਾਂ। ਹਰ ਸਾਲ ਦੀ ਤਰ੍ਹਾਂ ਪਰਿਵਾਰ ਮਿਲ ਕੇ ਇਸ ਦਿਨ ਨੂੰ ਮਨਾਉਂਦਾ ਹੈ, ਜਿਹਦੇ ਵਿੱਚ ਸਰਦਾਰ ਜਗਤਾਰ ਸਿੰਘ ਜੀ ਦਾ ਬਹੁਤ ਵੱਡਾ ਉਪਰਾਲਾ ਹੈ। ਜਿੱਥੋਂ ਤੱਕ ਸੰਬੰਧ ਹੈ, ਅੱਜ ਦਾ ਜਿਹੜਾ ਯੁੱਗ ਹੈ, ਇਹਦੇ ਵਿੱਚ ਇੱਕ ਹੀ ਮਸਾਂ ਦਿਨ ਮਨਾਉਂਦੇ ਨੇ ਜਿਹੜਾ ਭੋਗ ਪੈਂਦਾ ਹੈ। ਪੌਣਾ ਸਾਲ ਵੀ ਬਹੁਤ ਵਿਰਲਿਆਂ ਦੇ ਹਿੱਸੇ 'ਚ ਆਉਂਦਾ ਹੈ ਤੇ ਲਗਾਤਾਰ ਇਸ ਸ਼ਹੀਦ ਦੀ ਇਸ ਮਹਾਨ ਕੁਰਬਾਨੀਆਂ ਕਰਨ ਵਾਲੇ ਸਰਦਾਰ ਜਰਨੈਲ ਸਿੰਘ ਦੀ ਯਾਦ ਨੂੰ ਮਨਾਉਣ ਵਾਸਤੇ ਜੋ ਪਰਿਵਾਰ ਉਪਰਾਲਾ ਕਰਦਾ ਹੈ, ਮੈਂ ਸਮਝਦਾ ਧੰਨਵਾਦੀ ਹਾਂ। ਮੈਂ ਇਸ ਪਰਿਵਾਰ ਦਾ ਧੰਨਵਾਦ ਕਰਦਾ ਹਾਂ। ਮੈਂ ਧੰਨਵਾਦ ਕਰਦਾ ਹਾਂ ਸਾਰੇ ਵਰਕਰਾਂ ਦਾ, ਜਿਹੜੇ ਪੂਰੇ ਪੰਜਾਬ ਨਹੀਂ ਬਲਕਿ ਹਿੰਦੁਸਤਾਨ ਚੋਂ ਦੂਰ ਦੁਰਾਡੇ ਤੋਂ ਚੱਲ ਕੇ ਆਪਣੇ ਇਸ ਮਹਾਨ ਸਰਦਾਰ ਜਰਨੈਲ ਸਿੰਘ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਇੱਥੇ ਪਹੁੰਚਦੇ ਨੇ। ਸੋ ਸਿਆਣੇ ਕਹਿੰਦੇ ਨੇ, ਜਨਨੀ ਜਨੇ ਤਾਂ ਭਗਤ ਜਨ ਕੈ, ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ ਕੈ ਗਵਾਏ ਨੂਰ। ਉਸ ਜਨਨੀ ਨੂੰ, ਉਸ ਔਰਤ ਨੂੰ ਸਿਰਫ ਤਿੰਨ ਕਿਸਮ ਦੇ ਬੱਚਿਆਂ ਨੂੰ ਜਨਮ ਦੇਣਾ ਚਾਹੀਦਾ ਹੈ, ਨਹੀਂ ਤਾਂ ਆਪਦਾ ਰੂਪ ਨਹੀਂ ਗਵਾਉਣਾ ਚਾਹੀਦਾ। ਜਾਂ ਤਾਂ ਭਗਤ ਹੋਵੇ, ਜਾਂ ਫਿਰ ਸੂਰਮਾ ਹੋਵੇ, ਜਾਂ ਫਿਰ ਦਾਤਾ ਹੋਵੇ। ਸੋ ਮੈਂ ਸਰਦਾਰ ਜਰਨੈਲ ਸਿੰਘ ਜੀ ਨੂੰ ਇਸ ਕਰਕੇ ਦੁਬਾਰਾ ਦੁਬਾਰਾ ਰਿਪੀਟ ਕਰ ਰਿਹਾ ਕਿ ਉਹਨਾਂ ਨੇ ਇੱਕ ਉਹ ਕੰਮ ਕੀਤਾ ਹੈ ਜਿਹੜਾ ਦੁਨੀਆ ਤੋਂ ਵਿਲੱਖਣ ਕਿਸਮ ਦਾ, ਦੁਨੀਆ ਤੋਂ ਲਹਿਦਾ ਕਿਸਮ ਦਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਨੇ, ਸਾਡੇ ਰਹਿਬਰਾਂ ਸਾਰਿਆਂ ਨੇ ਸਰਬੱਤ ਦਾ ਭਲਾ ਤਾਂ ਕਿਹਾ ਹੈ, ਪਰ ਇਹਨਾਂ ਨੇ ਇੱਕ ਵਿਲੱਖਣ ਰਸਤਾ ਕੱਢ ਕੇ ਅਨਪੜ੍ਹ ਮਜ਼ਦੂਰ, ਜਿਨ੍ਹਾਂ ਦੇ ਕੋਲ ਕੋਈ ਕਲਾ ਨਹੀਂ ਸੀ, ਕੋਈ ਗੁਰ ਨਹੀਂ ਸੀ, ਜਿਨ੍ਹਾਂ ਕੋਲ ਕੋਈ ਦਸਤਕਾਰੀ ਨਹੀਂ ਸੀ, ਉਹਨਾਂ ਨੂੰ ਰੋਜੀ ਰੋਟੀ ਪਾਇਆ ਔਰ ਈਵਨ ਸੈਂਟਰ ਗਵਰਨਮੈਂਟ ਦੇ ਮੁਲਾਜ਼ਮ ਬਣਾਇਆ। ਮੈਂ ਸਮਝਦਾ ਇੱਕ ਬਹੁਤ ਵੱਡਾ ਉਪਰਾਲਾ ਸੀ ਇਹ।